ਦਫ਼ਤਰ ਪਹੁੰਚ ਕੇ ਸਤੀਸ਼ ਨੇ ਰਾਜੇਸ਼ ਨਾਲ ਗੱਲ ਕੀਤੀ। ਇਹ ਤਾਂ ਹੋਣਾ ਹੀ ਸੀ, ਕਿੰਨਾ ਕੁ ਬਰਦਾਸ਼ਤ ਕਰੇ ਕੋਈ। ਹੁਣ ਵੀ ਮੌਕਾ ਹੈ, ਰੀਆ ਨੂੰ ਬੁਲਾ ਕੇ ਸਭ ਕੁਝ ਦੱਸ ਕੇ ਗੱਲ ਖਤਮ ਕਰ। ਅਲੀਸ਼ਾ ਵਰਗੀ ਕੁੜੀ ਤੈਨੂੰ ਕਦੇ ਨਹੀਂ ਮਿਲਣੀ। ਮੈਂ ਵੀ ਇਹੀ ਚਾਹੁੰਨਾ, ਮੈਂ ਅਲੀਸ਼ਾ ਨੂੰ ਹਰ ਖੁਸ਼ੀ ਦੇਣੀ ਚਾਹੁੰਨਾ ਜਿਸ ਦੀ ਉਹ ਹੱਕਦਾਰ ਹੈ, ਪਰ ਇੱਕ ਵਾਰ ਰੀਆ ਸਮਝ ਜਾਵੇ। ਜੇਕਰ ਉਹ ਨਾ ਸਮਝੀ ਫੇਰ ਕੀ ਕਰੇਂਗਾ ਤੂੰ? ਸਮਝੇਗੀ ਕਿਉਂ ਨਹੀਂ ਰਾਜੇਸ਼? ਮੈਂ ਮਜਬੂਰੀ ਵਿੱਚ ਹੀ ਸਹੀ ਵਿਆਹ ਤਾਂ ਕਰਵਾ ਲਿਆ ਅਲੀਸ਼ਾ ਨਾਲ। ਉਸ ਨਾਲ ਵਿਆਹ ਤਾਂ ਨਹੀਂ ਕਰਵਾ ਸਕਦਾ ਮੈਂ, ਨਾ ਉਸ ਨਾਲ ਰਹਿ ਸਕਦਾ। ਉਸ ਨੂੰ ਸਮਝਣਾ ਹੀ ਪੈਣਾ ਹੈ। ਦੇਖ ਲਵਾਂਗੇ, ਪੈਸੇ ਦੀ ਲਾਲਚੀ ਹੋਈ ਤਾਂ ਸ਼ਾਇਦ ਕਦੇ ਨਹੀਂ ਮੰਨੇਗੀ, ਆਪਣਾ ਰੰਗ ਦਿਖਾ ਦੇਵੇਗੀ ਤੈਨੂੰ। ਰਾਜੇਸ਼, ਇੰਜ ਦੀ ਕੁੜੀ ਨਹੀਂ ਹੈ ਉਹ, ਉਸ ਦੀ ਮਜਬੂਰੀ ਸੀ। ਨਾਲੇ ਮੈਂ ਕਿਹਾ ਸੀ, ਉਸਨੇ ਪੈਸੇ ਨਹੀਂ ਸੀ ਮੰਗੇ। ਚੱਲ ਠੀਕ ਹੈ, ਜਿਵੇਂ ਤੂੰ ਕਹਿ ਰਿਹਾ ਇੰਜ ਹੀ ਹੋਵੇ ਤਾਂ ਵਧੀਆ। ਅੱਜ ਕੀ ਬਣਾਇਆ ਅਲੀਸ਼ਾ ਨੇ? ਰਾਜੇਸ਼ ਨੇ ਸਤੀਸ਼ ਦਾ ਡੱਬਾ ਖੋਲ੍ਹ ਕੇ ਕਿਹਾ। ਵਾਹ, ਭਿੰਡੀਆਂ, ਦਾਲ ਤੇ ਦਹੀਂ ਦਾ ਰਾਇਤਾ। ਇੰਨਾ ਕੁਝ ਬਣਾਉਣ ਦਿੰਦੀ ਐ ਮਾਤਾ ਤੇਰੀ? ਉਹ ਤਾਂ ਅਚਾਰ ਵੀ ਛਿੱਲੜ ਲਾਹ ਕੇ ਦਿੰਦੀ ਐ ਕਿ ਗਿਟਕ ਫੇਰ ਕੰਮ ਆ ਜਾਵੇਗੀ, ਰਾਜੇਸ਼ ਨੇ ਹੱਸ ਕੇ ਕਿਹਾ। ਗੱਲ ਤਾਂ ਤੇਰੀ ਠੀਕ ਐ, ਅਲੀਸ਼ਾ ਨੂੰ ਜ਼ਰੂਰ ਝਿੜਕਾਂ ਪੈਣਗੀਆਂ ਕਿਸੇ ਦਿਨ, ਸਤੀਸ਼ ਨੇ ਕਿਹਾ। ਐਨੇ ਨੂੰ ਮੰਮੀ ਦਾ ਫੋਨ ਆਇਆ। ਅਲੀਸ਼ਾ ਦੀ ਮਾਂ ਦਾ ਫੋਨ ਆਇਆ, ਸ਼ਾਮ ਨੂੰ ਰੋਟੀ ਤੇ ਸੱਦਿਆ। ਆ ਗਿਆ ਚੇਤਾ ਇੰਨੇ ਦਿਨਾਂ ਬਾਅਦ? ਜਾਣਾ ਤਾਂ ਪੈਣਾ, ਰਿਸ਼ਤੇਦਾਰੀ ਹੈ ਹੁਣ, ਆ ਜਾਵੀਂ ਸਮੇਂ ਤੇ, ਕਹਿ ਕੇ ਮੰਮੀ ਨੇ ਫੋਨ ਕੱਟਿਆ। ਅਲੀਸ਼ਾ ਨੂੰ ਲੈਣ ਜਾਣਾ, ਮੰਮੀ ਦਾ ਫੋਨ ਸੀ। ਕੁਝ ਲੈ ਜਾਵੀਂ ਅਲੀਸ਼ਾ ਲਈ, ਫੁੱਲ ਜਾਂ ਚਾਕਲੇਟ, ਚੰਗਾ ਲੱਗੇਗਾ ਉਸਨੂੰ, ਰਾਜੇਸ਼ ਨੇ ਕਿਹਾ ਤੇ ਚਲਾ ਗਿਆ। ਸ਼ਾਮ ਨੂੰ ਸਤੀਸ਼ ਨੇ ਇੱਕ ਫੁੱਲਾਂ ਵਾਲੀ ਦੁਕਾਨ ਤੇ ਕਾਰ ਰੋਕੀ। ਨਹੀਂ, ਇੰਜ ਚੰਗਾ ਨਹੀਂ ਲੱਗੇਗਾ, ਉਸਨੇ ਕਹਿਣਾ ਉਂਝ ਬੁਲਾਉਂਦਾ ਨਹੀਂ, ਹੁਣ ਸਿੱਧਾ ਫੁੱਲ ਲੈ ਆਇਆ। ਐਨੇ ਨੂੰ ਰੀਆ ਦਾ ਫੋਨ ਆ ਗਿਆ। ਹੈਲੋ ਰੀਆ। ਹੈਲੋ ਸਤੀਸ਼ ਜੀ, ਮੈਂ ਆ ਗਈ ਹਾਂ, ਰਾਤੀ ਮਿਲੀਏ ਆਪਾਂ, ਪਰ ਖਾਲੀ ਹੱਥ ਨਹੀਂ ਆਉਣਾ। ਸਾਨੂੰ ਮਿਲੇ ਇੱਕ ਮਹੀਨਾ ਹੋ ਗਿਆ, ਇਸ ਨੂੰ ਸੈਲੀਬ੍ਰੇਟ ਕਰਾਂਗੇ। ਫੁੱਲ, ਚਾਕਲੇਟ ਤੇ ਗਿਫਟ ਲਿਆਉਣਾ ਨਾ ਭੁੱਲਣਾ, ਰੀਆ ਨੇ ਕਿਹਾ। ਰੀਆ, ਅੱਜ ਮੈਂ ਬਿਜ਼ੀ ਹਾਂ, ਕੱਲ੍ਹ ਮਿਲਾਂਗੇ। ਤੈਨੂੰ ਜੋ ਚਾਹੀਦਾ ਮੈਂ ਲਿਆਵਾਂਗਾ, ਪਰ ਆਖਰੀ ਵਾਰ, ਸਤੀਸ਼ ਨੇ ਮਨ ਵਿੱਚ ਕਿਹਾ ਤੇ ਫੋਨ ਕੱਟਿਆ। ਫੇਰ ਰੀਆ ਦਾ ਫੋਨ ਆ ਗਿਆ। ਫੋਨ ਕਿਉਂ ਕੱਟ ਦਿੱਤਾ? ਮੈਂ ਗੱਲ ਕਰਨੀ ਸੀ, ਕਿੰਨੇ ਦਿਨਾਂ ਬਾਅਦ ਟਾਈਮ ਮਿਲਿਆ ਮੈਨੂੰ। ਰੀਆ, ਮੈਂ ਡਰਾਈਵ ਕਰ ਰਿਹਾ, ਘਰ ਜਾ ਕੇ ਗੱਲ ਕਰਾਂਗਾ। ਓਕੇ, ਰੀਆ ਨੇ ਕਿਹਾ ਤੇ ਫੋਨ ਕੱਟਿਆ। ਬੁੱਢਾ ਜਿਹਾ ਭਾਅ ਖਾ ਰਿਹਾ, ਇਸ ਦੇ ਦਿੱਤੇ ਪੈਸੇ ਤਾਂ ਖਰਚ ਹੋ ਗਏ, ਪਰ ਘੁੰਮ ਕੇ ਮਜ਼ਾ ਆ ਗਿਆ। ਇੱਕ ਦੋ ਦਿਨ ਬਾਅਦ ਫੇਰ ਪੈਸੇ ਮੰਗ ਲਵਾਂਗੀ, ਪਰ ਇਹ ਛੇਤੀ ਨਾਲ ਮੇਰੇ ਨਾਲ ਵਿਆਹ ਕਰਵਾ ਲਵੇ ਬਸ।
ਕੱਲ੍ਹ ਇਸ ਨੂੰ ਮਨਾ ਹੀ ਲੈਣਾ, ਫਿਰ ਮੰਗਣਾ ਨਹੀਂ, ਫਿਰ ਮੈਂ ਇਸ ਦੇ ਅਕਾਊਂਟ 'ਚੋਂ ਪੈਸੇ ਖਰਚਣੇ ਨਹੀਂ, ਬਸ ਕ੍ਰੈਡਿਟ ਕਾਰਡ ਨਾਲ ਸ਼ਾਪਿੰਗ ਕਰਾਂਗੀ ਬਾਕੀ ਕੁੜੀਆਂ ਵਾਂਗ, ਰੀਆ ਸੋਚਣ ਲੱਗੀ। ਸਤੀਸ਼ ਨੇ ਮੰਮੀ ਤੇ ਪੂਨਮ ਨੂੰ ਲਿਆ ਤੇ ਅਲੀਸ਼ਾ ਦੇ ਘਰ ਲਈ ਨਿਕਲਿਆ। ਅਲੀਸ਼ਾ ਦੀ ਸਹੇਲੀ ਨੀਤੀ ਉਸ ਨੂੰ ਜ਼ਬਰਦਸਤੀ ਬਾਜ਼ਾਰ ਘੁਮਾਉਣ ਲੈ ਗਈ ਸੀ, ਜਿੱਥੇ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਅਲੀਸ਼ਾ, ਇਸ ਦੁਕਾਨ ਤੇ ਕਿੰਨੀਆਂ ਕਾਪੀਆਂ ਪੈਨ ਖਰੀਦੀਆਂ ਅਸੀਂ ਤੇ ਗਿਫਟ ਕਾਰਡ ਵੀ। ਗਿਫਟ ਕਾਰਡ ਤੂੰ ਖਰੀਦੇ ਨੇ, ਮੈਂ ਨਹੀਂ, ਅਲੀਸ਼ਾ ਨੇ ਹੱਸ ਕੇ ਕਿਹਾ। ਆਹੋ ਪਤਾ ਮੈਨੂੰ, ਨਾ ਤੂੰ ਦਿੱਤੇ ਨਾ ਤੂੰ ਲਏ। ਅਲੀਸ਼ਾ, ਨੀਤੀ ਬੇਟਾ ਕੀ ਹਾਲ ਹੈ ਤੁਹਾਡਾ? ਅਲੀਸ਼ਾ ਕੀ ਗੱਲ, ਵਿਆਹ ਤੇ ਬੁਲਾਇਆ ਹੀ ਨਹੀਂ? ਨਿਤਿਸ਼ ਦੀ ਮੰਮੀ ਨੇ ਇੱਕਦਮ ਸਾਹਮਣੇ ਆ ਕੇ ਕਿਹਾ। ਅਲੀਸ਼ਾ ਦਾ ਮੂੰਹ ਹਜੇ ਵੀ ਬਣਿਆ ਹੋਇਆ ਸੀ। ਬਸ ਆਂਟੀ ਜੀ, ਸਭ ਕੁਝ ਇੱਕਦਮ ਹੀ ਹੋ ਗਿਆ, ਮੈਨੂੰ ਖੁਦ ਪਤਾ ਨਹੀਂ ਲੱਗਿਆ, ਅਲੀਸ਼ਾ ਨੇ ਕਿਹਾ। ਚਲੋ ਘਰ, ਠੰਡਾ ਪੀ ਕੇ ਜਾਇਓ। ਨਹੀਂ ਆਂਟੀ ਜੀ, ਲੇਟ ਹੋ ਰਹੇ ਹਾਂ। ਆਹ ਤਾਂ ਘਰ ਹੈ ਆਪਣਾ, ਚਲੋ, ਨਿਤਿਸ਼ ਨੂੰ ਵੀ ਚੰਗਾ ਲੱਗੇਗਾ। ਇੱਥੇ ਥੋੜ੍ਹਾ ਸੀ ਜਦ ਤੇਰਾ ਵਿਆਹ ਹੋਇਆ, ਮੈਂ ਦੱਸਿਆ ਤਾਂ ਹੈਰਾਨ ਰਹਿ ਗਿਆ, ਨਿਤਿਸ਼ ਦੀ ਮੰਮੀ ਨੇ ਕਿਹਾ ਤਾਂ ਅਲੀਸ਼ਾ ਦਾ ਹੱਥ ਫੜ ਕੇ ਆਪਣੇ ਘਰ ਵੱਲ ਲਿਜਾਣ ਲੱਗੀ। ਦੋਵਾਂ ਨੇ ਮਨਾ ਕੀਤਾ, ਪਰ ਉਹ ਉਹਨਾਂ ਨੂੰ ਆਪਣੇ ਘਰ ਲੈ ਹੀ ਗਈ। ਬੈਠੋ, ਮੈਂ ਪਾਣੀ ਲਿਆਉਂਦੀ ਹਾਂ, ਕਹਿ ਕੇ ਨਿਤਿਸ਼ ਦੀ ਮੰਮੀ ਬਾਹਰ ਗਈ। ਕਿੰਨੀ ਚੰਗੀ ਹੈ ਆਂਟੀ, ਤੇਰੀ ਸੱਸ ਬਣਦੀ ਤਾਂ ਕਿੰਨਾ ਵਧੀਆ ਹੁੰਦਾ, ਨੀਤੀ ਨੇ ਅਲੀਸ਼ਾ ਨੂੰ ਕਿਹਾ। ਨੀਤੀ, ਹੁਣ ਕੁਝ ਬੋਲੀ ਤੂੰ ਤਾਂ ਮੈਂ ਤੈਨੂੰ ਛੱਡ ਦੇਣਾ। ਇਹ ਸ਼ਾਇਦ ਨਿਤਿਸ਼ ਦਾ ਕਮਰਾ ਹੈ, ਨੀਤੀ ਨੇ ਉਸ ਦੀਆਂ ਤਸਵੀਰਾਂ ਦੇਖ ਕੇ ਕਿਹਾ। ਆਹ ਉਸਦੀ ਡਾਇਰੀ ਹੈ ਲੱਗਦਾ, ਕਹਿ ਕੇ ਨੀਤੀ ਨੇ ਡਾਇਰੀ ਪੜ੍ਹਨੀ ਸ਼ੁਰੂ ਕੀਤੀ। ਪਾਗਲ ਹੈ, ਕਿਸੇ ਦੀ ਡਾਇਰੀ ਨਹੀਂ ਪੜ੍ਹਦੇ, ਅਲੀਸ਼ਾ ਨੇ ਕਿਹਾ। ਚੁੱਪ ਕਰ, ਉਹ ਕਿਹੜਾ ਇੱਥੇ ਹੈ? ਆਹ ਦੇਖ, ਹਰ ਥਾਂ AN ਬਣਾਇਆ, ਹਾਰਟ ਵਿੱਚ ਤੇਰਾ ਹੀ ਨਾਮ ਹੋਣਾ। ਹਾਏ, ਕਿੰਨੀ ਦਰਦ ਭਰੀ ਸ਼ਾਇਰੀ ਲਿਖੀ ਹੈ ਉਸਨੇ। ਮੈਂ ਚੱਲੀ ਆਂ, ਅਲੀਸ਼ਾ ਨੇ ਕਿਹਾ ਤਾਂ ਜਾਣ ਲੱਗੀ। ਨਾਲ ਹੀ ਨਿਤਿਸ਼ ਨਾਲ ਟਕਰਾ ਗਈ। ਨਿਤਿਸ਼ ਉਸਨੂੰ ਉੱਥੇ ਦੇਖ ਕੇ ਹੈਰਾਨ ਰਹਿ ਗਿਆ। ਨੀਤੀ ਨੇ ਛੇਤੀ ਨਾਲ ਡਾਇਰੀ ਬੈੱਡ ਤੇ ਸੁੱਟ ਦਿੱਤੀ। ਮੈਂ ਲਿਆਈ ਆਂ ਇਹਨਾਂ ਨੂੰ। ਨਿੱਕੇ ਹੁੰਦਿਆਂ ਸਕੂਲ ਤੋਂ ਘਰ ਜਾਂਦੀਆਂ ਰੋਜ਼ ਸ਼ਰਬਤ ਪੀ ਕੇ ਜਾਂਦੀਆਂ ਸਨ, ਪਰ ਵੱਡੀਆਂ ਹੋ ਕੇ ਭੁੱਲ ਹੀ ਗਈਆਂ। ਘਰ ਵਾਲਾ ਕਿੰਜ ਦਾ ਤੇਰਾ? ਆਂਟੀ ਨੇ ਪੁੱਛਿਆ। ਇਸ ਦਾ ਘਰ ਵਾਲਾ ਕਿੰਜ ਦਾ? ਇਸ ਦੀ ਸ਼ਕਲ ਤੋਂ ਨਹੀਂ ਦਿਸ ਰਿਹਾ ਤੁਹਾਨੂੰ? ਅੱਖਾਂ ਇੰਜ ਸੁੱਜੀਆਂ ਨੇ ਜਿਵੇਂ ਹਰ ਰੋਜ਼ ਰੋਂਦੀ ਹੈ, ਨਿਤਿਸ਼ ਨੇ ਮੰਮੀ ਸਾਹਮਣੇ ਮਜ਼ਾਕ ਵਿੱਚ ਕਿਹਾ, ਪਰ ਅੰਦਰੋਂ ਉਹ ਵੀ ਅਲੀਸ਼ਾ ਲਈ ਦੁਖੀ ਸੀ। ਅਲੀਸ਼ਾ ਨੇ ਗਲਾਸ ਰੱਖਿਆ ਤੇ ਉੱਠ ਕੇ ਜਾਣ ਲੱਗੀ। ਮਜ਼ਾਕ ਕਰ ਰਿਹਾ ਤੈਨੂੰ, ਪਤਾ ਤਾਂ ਹੈ ਇਸ ਦਾ। ਚੁੱਪ ਕਰ ਨਿਤਿਸ਼, ਮੰਮੀ ਨੇ ਕਿਹਾ ਤੇ ਅਲੀਸ਼ਾ ਨੂੰ ਕਿਹਾ, ਜਾਈਂ ਨਾ। ਆਂਟੀ ਗਈ ਤਾਂ ਅਲੀਸ਼ਾ ਰੋ ਪਈ। ਸੌਰੀ ਅਲੀਸ਼ਾ, ਮੇਰਾ ਤੇਰਾ ਦਿਲ ਦੁਖਾਉਣ ਦਾ ਕੋਈ ਮਕਸਦ ਨਹੀਂ ਸੀ।
ਬੋਲਿਆ ਕਿਉਂ ਫਿਰ ਤੂੰ? ਤੇਰੇ ਘਰ ਆਏ ਆਂ, ਚਾਹ ਪਾਣੀ ਪੁੱਛਣ ਦੀ ਬਜਾਏ ਤੂੰ ਬੋਲਣ ਲੱਗਾ ਏਂ। ਨੀਤੀ ਨੇ ਨਿਤਿਸ਼ ਨੂੰ ਮਜ਼ਾਕ ਵਿੱਚ ਝਿੜਕਿਆ ਤੇ ਚੁੱਪ ਰਹਿਣ ਲਈ ਕਿਹਾ। ਅਲੀਸ਼ਾ ਗੱਲ ਸੁਣ, ਆਂਟੀ ਨੇ ਆਵਾਜ਼ ਦਿੱਤੀ ਤਾਂ ਅਲੀਸ਼ਾ ਅੱਖਾਂ ਸਾਫ਼ ਕਰਕੇ ਗਈ। ਦੱਸਿਆ ਕੁਝ ਇਸਨੇ ਕੀ ਪ੍ਰੋਬਲਮ ਹੈ? ਇਹ ਵਿਆਹ ਤੋਂ ਬਾਅਦ ਖੁਸ਼ ਕਿਉਂ ਨਹੀਂ ਹੈ? ਨਿਤਿਸ਼ ਨੇ ਛੇਤੀ ਨਾਲ ਨੀਤੀ ਨੂੰ ਪੁੱਛਿਆ। ਨਿਤਿਸ਼, ਕੁਝ ਸਮਾਂ ਲੱਗ ਜਾਂਦਾ ਹੈ ਵਿਆਹ ਤੋਂ ਬਾਅਦ ਸੈੱਟ ਹੁੰਦਿਆਂ। ਸਮਝਾਇਆ ਇਸ ਨੂੰ ਕਿ ਗੱਲ ਕਰਕੇ ਜੋ ਵੀ ਹੈ ਉਸਨੂੰ ਸੁਲਝਾ। ਸਵੇਰੇ ਬੜਾ ਬੁਰਾ ਹਾਲ ਸੀ ਇਸ ਦਾ, ਬੜੀ ਮੁਸ਼ਕਿਲ ਨਾਲ ਮੂਡ ਠੀਕ ਕੀਤਾ ਇਸ ਦਾ ਮੈਂ, ਤੂੰ ਫੇਰ ਖਰਾਬ ਕਰ ਦਿੱਤਾ। ਨੀਤੀ ਪਲੀਜ਼ ਇਸ ਨੂੰ ਫੋਨ ਕਰਦੀ ਰਿਹਾ ਕਰ। ਮੈਨੂੰ ਇਸ ਦੀ ਮੰਮੀ ਤੇ ਇੰਨਾ ਗੁੱਸਾ ਆ ਰਿਹਾ ਨਾ ਕਿ ਮੈਂ ਕੀ ਦੱਸਾਂ। ਇੰਨੀ ਛੇਤੀ ਬਿਨਾਂ ਬੰਦਾ ਪਰਖੇ ਵਿਆਹ ਕੌਣ ਕਰ ਦਿੰਦਾ ਹੈ? ਤੈਨੂੰ ਪਤਾ ਹੈ ਮੈਂ ਇੰਟਰਵਿਊ ਲਈ ਗਿਆ ਸੀ, ਮੰਮੀ ਨਾਲ ਗੱਲ ਕਰਕੇ ਗਿਆ ਸੀ ਕਿ ਮੈਨੂੰ ਕੋਈ ਪਸੰਦ ਹੈ, ਜੌਬ ਮਿਲ ਗਈ ਤਾਂ ਉਹ ਮੇਰੇ ਨਾਲ ਰਿਸ਼ਤਾ ਮੰਗਣ ਜਾਣਗੇ। ਜੌਬ ਤਾਂ ਮਿਲ ਗਈ ਪਰ ਕੁੜੀ ਦੂਰ ਹੋ ਗਈ। ਅਲੀਸ਼ਾ ਖੁਸ਼ ਹੁੰਦੀ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਸੀ, ਪਰ ਉਸ ਨੂੰ ਦੁਖੀ ਮੈਂ ਨਹੀਂ ਦੇਖ ਸਕਦਾ। ਮੈਂ ਉਸ ਨੂੰ ਕਹਿ ਦਿੱਤਾ ਕਿ ਸਭ ਕੁਝ ਠੀਕ ਹੁੰਦਾ ਤਾਂ ਠੀਕ, ਨਹੀਂ ਤਾਂ ਮੈਂ ਉਸ ਦਾ ਇੰਤਜ਼ਾਰ ਅੱਜ ਵੀ ਕਰ ਰਿਹਾ। ਨਿਤਿਸ਼ ਨੇ ਕਿਹਾ ਤਾਂ ਨੀਤੀ ਹੈਰਾਨ ਹੋਈ। ਤੂੰ ਪਾਗਲ ਐ ਸੱਚੀ, ਤੂੰ ਉਸ ਨੂੰ ਇੰਜ ਕਿਹਾ? ਹਾਂ, ਕਹਿ ਦਿੱਤਾ। ਜੋ ਪਹਿਲੇ ਨਹੀਂ ਕਹਿ ਸਕਿਆ ਉਹ ਮੈਂ ਹਿੰਮਤ ਕਰਕੇ ਅੱਜ ਕਹਿ ਦਿੱਤਾ। ਇਹ ਝੂਠ ਨਹੀਂ ਹੈ, ਮੈਂ ਹਮੇਸ਼ਾ ਉਸ ਦਾ ਇੰਤਜ਼ਾਰ ਕਰਾਂਗਾ। ਪਾਗਲ ਐ ਤੂੰ, ਨੀਤੀ ਨੇ ਕਿਹਾ ਤੇ ਅਲੀਸ਼ਾ ਕੋਲ ਚਲੀ ਗਈ। ਨਹੀਂ ਆਂਟੀ ਜੀ, ਮੈਂ ਇਹ ਨਹੀਂ ਲੈ ਸਕਦੀ, ਅਲੀਸ਼ਾ ਨਿਤਿਸ਼ ਦੀ ਮੰਮੀ ਨੂੰ ਕਹਿ ਰਹੀ ਸੀ, ਜੋ ਕਿ ਉਸ ਨੂੰ ਸ਼ਗਨ ਵਜੋਂ ਕੱਪੜੇ ਤੇ ਪੈਸੇ ਦੇ ਰਹੀ ਸੀ। ਫੇਰ ਕੀ ਹੋਇਆ ਬੇਟਾ, ਸਾਡਾ ਕੋਈ ਰਿਸ਼ਤਾ ਭਾਵੇਂ ਨਹੀਂ, ਪਰ ਮੈਂ ਤਾਂ ਹਮੇਸ਼ਾ ਤੁਹਾਨੂੰ ਆਪਣੇ ਬੱਚੇ ਮੰਨਦੀ ਹਾਂ। ਘਰ ਵਾਲੇ ਨਾਲ ਜ਼ਰੂਰ ਆਵੀਂ, ਨਿਤਿਸ਼ ਦੀ ਮੰਮੀ ਨੇ ਕਿਹਾ। ਓਕੇ ਆਂਟੀ ਜੀ, ਕਹਿ ਕੇ ਅਲੀਸ਼ਾ ਉਹਨਾਂ ਨੂੰ ਮਿਲ ਕੇ ਨੀਤੀ ਨਾਲ ਘਰ ਚਲੀ ਗਈ। ਆਂਟੀ ਕਿੰਨੇ ਚੰਗੇ ਨੇ, ਤੇਰੀ ਸੱਸ ਬਣ ਜਾਂਦੇ ਆਂਟੀ ਤਾਂ ਬਾਜ਼ਾਰ ਵਿੱਚ ਆਇਆਂ ਨੂੰ ਫ੍ਰੀ 'ਚ ਚਾਹ ਪਾਣੀ ਮਿਲ ਜਾਇਆ ਕਰਨਾ ਸੀ। ਨਿਤਿਸ਼ ਤੇ ਅਲੀਸ਼ਾ ਘਰ ਵੜੀਆਂ ਹੀ ਸੀ ਕਿ ਅਲੀਸ਼ਾ ਦੀ ਮੰਮੀ ਬੋਲਣ ਲੱਗੀ, ਕਿੱਥੇ ਚਲੀ ਗਈ ਸੀ ਤੂੰ? ਫੋਨ ਵੀ ਘਰੇ ਛੱਡ ਗਈ। ਕੰਮ ਕਰਾ, ਤੇਰੀ ਸੱਸ ਦੇ ਘਰ ਵਾਲਾ ਆਉਣ ਵਾਲੇ ਨੇ। ਮੰਮੀ ਮੈਂ ਰਹਿਣਾ ਕੁਝ ਦਿਨ, ਕਹਿ ਦਿਓ ਉਹਨਾਂ ਨੂੰ, ਅਲੀਸ਼ਾ ਨੇ ਕਿਹਾ। ਕਿਉਂ ਰਹਿਣਾ ਇੱਥੇ ਤੂੰ? ਇੰਜ ਚੰਗੇ ਨਹੀਂ ਲੱਗੀਦਾ, ਅਗਲੇ ਨੇ ਦੁਬਾਰਾ ਛੱਡ ਕੇ ਨਹੀਂ ਜਾਣਾ। ਮੰਮੀ ਵਿਆਹ ਹੋ ਗਿਆ ਤਾਂ ਕੀ ਇਹ ਮੇਰਾ ਘਰ ਨਹੀਂ ਰਿਹਾ? ਨਾ ਬੇਟਾ, ਇੰਜ ਦੀ ਗੱਲ ਨਹੀਂ, ਪਰ ਸੱਚੀ ਚੰਗੇ ਨਹੀਂ ਲੱਗੀਦਾ। ਤੂੰ ਇੰਜ ਕਰ, ਅੱਜ ਜਾ, ਮੈਂ ਐਤਵਾਰ ਨੂੰ ਤੈਨੂੰ ਲੈਣ ਆ ਜਾਵਾਂਗੀ, ਫੇਰ ਰਹਿ ਲਵੀਂ ਕੁਝ ਦਿਨ। ਚੱਲ ਮੇਰਾ ਬੱਚਾ, ਪਨੀਰ ਨੂੰ ਤੜਕਾ ਲਾ ਦੇ ਉਹਨਾਂ ਦੇ ਹਿਸਾਬ ਦਾ, ਤੁਹਾਡੇ ਤੋਂ ਘੱਟ ਹੀ ਮਸਾਲੇ ਤੇ ਸਬਜ਼ੀਆਂ ਵਰਤਦੇ ਨੇ ਉਹ, ਕਹਿ ਕੇ ਅਲੀਸ਼ਾ ਰਸੋਈ ਵਿੱਚ ਚਲੀ ਗਈ।
ਮੈਂ ਵੀ ਹੈਲਪ ਕਰਾ ਦਿੰਨੀ ਆ, ਨੀਤੀ ਨੇ ਕਿਹਾ ਤੇ ਉਹ ਵੀ ਅਲੀਸ਼ਾ ਦੇ ਪਿੱਛੇ ਹੀ ਗਈ। ਸਤੀਸ਼ ਦੀ ਮੰਮੀ ਕੁਝ ਫਲ ਲੈਣ ਲਈ ਰੁਕੀ ਤਾਂ ਸਤੀਸ਼ ਨੇ ਨਾਲ ਵਾਲੀ ਦੁਕਾਨ ਤੇ ਚਾਕਲੇਟ ਦਾ ਪੈਕੇਟ ਦੇਖਿਆ ਤੇ ਹਿੰਮਤ ਕਰਕੇ ਲੈ ਲਿਆ। ਅਲੀਸ਼ਾ ਦੇ ਘਰ ਪਹੁੰਚ ਕੇ ਸਤੀਸ਼, ਮੰਮੀ ਤੇ ਪੂਨਮ ਬੈਠ ਗਏ। ਖਾਲੀ ਹੱਥ ਆ ਗਏ ਜੀਜੂ, ਕੋਈ ਬੁੱਕੇ, ਕੋਈ ਗਿਫਟ ਹੀ ਲੈ ਆਉਂਦੇ, ਨੀਤੀ ਨੇ ਕਿਹਾ। ਤੂੰ ਨਾ ਆਪਣੇ ਕੰਮ ਨਾਲ ਕੰਮ ਰੱਖ, ਐਵੇਂ ਕੁੜੀ ਨੂੰ ਚੁੱਕਣਾ ਨਾ ਦੇ, ਇਸ ਨੂੰ ਨਹੀਂ ਆਦਤ ਇਹਨਾਂ ਚੀਜ਼ਾਂ ਦੀ, ਜਾਂ ਕੋਲਡ ਡਰਿੰਕ ਦੇ ਕੇ ਆ, ਅਲੀਸ਼ਾ ਦੀ ਮੰਮੀ ਨੇ ਨੀਤੀ ਨੂੰ ਕਿਹਾ। ਆਦਤ ਨਹੀਂ ਮੰਮੀ, ਪਰ ਖੁਆਇਸ਼ ਤਾਂ ਸੀ, ਅਲੀਸ਼ਾ ਨੇ ਮਨ ਹੀ ਮਨ ਸੋਚਿਆ। ਤੂੰ ਬੈਠੀ ਕੀ ਐ, ਜਾ ਮਾਸਾ ਤਿਆਰ ਹੋ ਜਾ। ਠੀਕ ਹੈ ਮੰਮੀ, ਮੈਨੂੰ ਕਿਹੜਾ ਕਿਸੇ ਨੇ ਦੇਖਣਾ ਹੈ, ਕਹਿ ਕੇ ਅਲੀਸ਼ਾ ਉਂਝ ਹੀ ਉਹਨਾਂ ਦੇ ਸਾਹਮਣੇ ਗਈ। ਤੁਸੀਂ ਤਾਂ ਸਾਡੀ ਨੂੰਹ ਨੂੰ ਕੰਮ ਵਾਲੀ ਬਣਾ ਦਿੱਤਾ, ਨਾ ਕੋਈ ਸ਼ਿੰਗਾਰ ਨਾ ਮੇਕਅਪ। ਅਲੀਸ਼ਾ, ਤੈਨੂੰ ਪਤਾ ਨਹੀਂ ਸੀ ਅਸੀਂ ਆ ਰਹੇ ਹਾਂ? ਸੱਸ ਨੇ ਪੁੱਛਿਆ। ਮੰਮੀ, ਮੈਨੂੰ ਕਿਸੇ ਨੇ ਦੇਖਣਾ ਸੀ, ਅਲੀਸ਼ਾ ਨੇ ਸਤੀਸ਼ ਵੱਲ ਵੇਖ ਕੇ ਕਿਹਾ ਤੇ ਕੋਲਡ ਡਰਿੰਕ ਦੇ ਖਾਲੀ ਗਲਾਸ ਲੈ ਕੇ ਚਲੀ ਗਈ। ਜਵਾਬ ਤਾਂ ਘੜ ਕੇ ਰੱਖਿਆ ਹੁੰਦਾ ਭਾਬੀ ਨੇ, ਪੂਨਮ ਨੇ ਝੱਟ ਕਿਹਾ ਤਾਂ ਸਤੀਸ਼ ਨੇ ਉਸ ਨੂੰ ਘੂਰਿਆ। ਅਲੀਸ਼ਾ ਦਾ ਬਣਿਆ ਮੂੰਹ ਸਤੀਸ਼ ਸਮੇਤ ਕਿਸੇ ਤੋਂ ਲੁਕਿਆ ਨਹੀਂ ਸੀ। ਬਣੇ ਮੂੰਹ ਨਾਲ ਉਸਨੇ ਸਭ ਨੂੰ ਰੋਟੀ ਖਵਾਈ। ਚੱਲੀਏ ਫੇਰ, ਸਤੀਸ਼ ਨੇ ਕੰਮ ਤੇ ਜਾਣਾ ਸਵੇਰੇ, ਉਸਦੀ ਮੰਮੀ ਨੇ ਕਿਹਾ ਤੇ ਬਾਹਰ ਹੱਥ ਧੋਣ ਲਈ ਚਲੀ ਗਈ। ਪੂਨਮ ਵੀ ਗਈ ਤਾਂ ਅਲੀਸ਼ਾ ਦੀ ਮੰਮੀ ਨੇ ਸਤੀਸ਼ ਨੂੰ ਕਿਹਾ, ਬੇਟਾ, ਅਲੀਸ਼ਾ ਨੇ ਮੈਨੂੰ ਕੁਝ ਦੱਸਿਆ ਤਾਂ ਨਹੀਂ, ਪਰ ਉਹ ਖੁਸ਼ ਨਹੀਂ ਹੈ। ਕੁਝ ਦਿਨ ਚਲੇ ਜਾਓ ਕਿਤੇ, ਮਨਾਲੀ ਵਿੱਚ ਮੇਰੀ ਭੈਣ ਰਹਿੰਦੀ ਹੈ, ਕੁਝ ਦਿਨ ਘੁੰਮ ਆਓ ਤਾਂ ਇੱਕ ਦੂਜੇ ਨੂੰ ਸਮਝਣਾ ਸੌਖਾ ਹੁੰਦਾ ਹੈ। ਬਾਕੀ ਬੇਟਾ ਤੁਸੀਂ ਸਿਆਣੇ ਹੋ, ਅਲੀਸ਼ਾ ਦਾ ਹੱਥ ਫੜਿਆ ਤਾਂ ਅਤੀਤ ਨੂੰ ਪਿੱਛੇ ਛੱਡ ਕੇ ਹੀ ਫੜਿਆ ਹੋਣਾ। ਬਸ ਮੇਰੀ ਬੱਚੀ ਨੂੰ ਉਸਦਾ ਬਣਦਾ ਹੱਕ ਦੇ ਦਿਓ, ਉਸਦੀ ਮਾਯੂਸੀ ਇਸ ਮਾਂ ਤੋਂ ਦੇਖੀ ਨਹੀਂ ਜਾਂਦੀ, ਕਹਿ ਕੇ ਅਲੀਸ਼ਾ ਦੀ ਮੰਮੀ ਵੀ ਅੰਦਰ ਚਲੀ ਗਈ। ਕੀ ਕਹਿ ਰਹੀ ਸੀ ਤੈਨੂੰ? ਕੰਨ ਵਿੱਚ ਫੂਕਾਂ ਮਾਰ ਤਾਂ ਰਹੀ ਸੀ ਕੋਈ? ਮੰਮੀ ਨੇ ਪੁੱਛਿਆ। ਕੁਝ ਨਹੀਂ ਮੰਮੀ, ਕਹਿ ਰਹੇ ਸਨ ਕਿ ਫੇਰ ਆਉਣਾ, ਸਤੀਸ਼ ਨੇ ਗੱਲ ਪਲਟੀ ਕਰਕੇ ਆਪਣੀ ਮਾਂ ਨੂੰ ਕਿਹਾ। ਆਪਣੀ ਸੱਸ ਦੇ ਕਹਿਣ ਤੇ ਸਤੀਸ਼ ਅਲੀਸ਼ਾ ਨੂੰ ਲੈ ਕੇ ਮਨਾਲੀ ਘੁੰਮਣ ਜਾਏਗਾ ਜਾਂ ਨਹੀਂ? ਰੀਆ ਸਤੀਸ਼ ਤੋਂ ਹੋਰ ਪੈਸੇ ਠੱਗ ਸਕੇਗੀ ਜਾਂ ਸਤੀਸ਼ ਉਸ ਦੀਆਂ ਚਾਲਾਂ ਨੂੰ ਸਮਝ ਜਾਏਗਾ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।